ਇੱਕ ਵਾਰ ਫਿਰ ਦਿੱਲੀ ਮੋਰਚੇ ਦਾ ਬਿਗਲ ਵੱਜਿਆ ਹੈ। ਹੁਣ 18 ਉੱਤਰ ਭਾਰਤੀ ਜਥੇਬੰਦੀਆਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਂਝੇ ਰੂਪ ਵਿੱਚ 13 ਫਰਵਰੀ ਨੂੰ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਜੰਡਿਆਲਾ ਗੁਰੂ ਵਿਖੇ ਇੱਕ ਮਹਾਰੈਲੀ ਕੀਤੀ ਗਈ, ਜਿਸ ਵਿੱਚ ਕਿਸਾਨ ਆਗੂਆਂ ਵੱਲੋਂ ਕੇਂਦਰ ਖਿਲਾਫ ਪ੍ਰਦਰਸ਼ਨ ਵੀ ਕੀਤਾ ਗਿਆ।
ਜੋ ਦਿੱਲੀ ਵਾਸਤੇ ਤਿਆਰੀ ਕਰ ਰਹੇ ਸਾਂ, ਤਕਰੀਬਨ 8 ਮਹੀਨੇ ਦੀ ਤਪੱਸਿਆ ਜਿਹੜੀ ਆ ਉਹ ਕੰਮ ਦਿੱਤੀ ਆ। 18 ਦੇ ਤਾਲਮੇਲ ਕੇਂਦਰ ਵੱਲੋਂ ਔਰ ਗੈਰ ਰਾਜਨੀਤਿਕ ਮੋਰਚੇ ਵੱਲੋਂ 13 ਫਰਵਰੀ ਨੂੰ ਦਿੱਲੀ ਕੂਚ ਕੀਤਾ ਜਾਊਗਾ ਔਰ ਜਿੰਨੀਆਂ ਮੰਗਾਂ ਮੋਦੀ ਦੀਆਂ ਰਹਿ ਗਈਆਂ ਸੀਗੀਆਂ, ਜਿੰਨੀਆਂ ਨਵੀਆਂ ਮੰਗਾਂ ਵਾ, ਉਹ ਸਾਰੀਆਂ ਲੋਕ ਮਨਵਾਉਣ ਤੱਕ ਜਾਣਗੇ। ਸਾਰੇ ਹੀ ਵਰਗਾਂ ਨੂੰ ਅਪੀਲ ਵਾ ਵੀ ਤਗੜੇ ਹੋ ਕੇ ਦਿੱਲੀ ਕੂਚ ਵਾਲੇ ਬੰਨੇ ਆਓ। ਜਿੱਦਾਂ ਤੁਸੀਂ ਅੱਜ ਇਹ ਰੈਲੀ ਨੂੰ ਕਾਮਯਾਬ ਕੀਤਾ ਵਾ, ਇਸੇ ਤਰ੍ਹਾਂ ਬਰਨਾਲੇ ਦੀ ਰੈਲੀ ਕਾਮਯਾਬ ਕਰਨੀ ਆ ਔਰ ਫਿਰ ਪਿੰਡਾਂ ਦੇ ਵਿੱਚੋਂ ਤਿਆਰੀਆਂ ਕਰਕੇ 10-10 ਟਰਾਲੀਆਂ ਇੱਕ ਪਿੰਡ ਚੋਂ ਇਸ ਵਾਰੀ ਤੋਰਾਂਗੇ।
ਪਰ ਸਭਰਾ ਸਾਹਿਬ, ਜਿਵੇਂ ਸਰਕਾਰ ਨੇ ਪਹਿਲਾਂ ਅੜਿੱਕੇ ਡਾਹੇ ਸੀ, ਬੜੀਆਂ ਰੋਕਾਂ ਲਾਈਆਂ ਸੀ, ਰੋਕਣ ਦਾ ਕੋਸ਼ਿਸ਼ ਕੀਤੀ ਸੀਗੀ, ਲੱਗਦਾ ਕਿ ਇਸ ਵਾਰੀ ਵੀ ਉਹੀ ਹਾਲਾਤ ਪੈਦਾ ਹੋਣਗੇ?
ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਰਸਤਿਆਂ ਦਾ ਵੀ ਐਲਾਨ ਕਰਾਂਗੇ ਵੀ ਇਸ ਰਸਤੇ ਥਾਣੀ ਇਹ ਫੌਜਾਂ ਜਾਣਗੀਆਂ। ਸਰਕਾਰ ਨੇ ਜਿੰਨੇ ਅੜਿੱਕੇ ਡਾਹੁਣੇ ਡਾਹ ਲਏ, ਕਿਉਂਕਿ ਜਿਹੜੇ ਅੜਿੱਕੇ ਸਰਕਾਰ ਡਾਹੁਣ ਜਾ ਰਹੀ ਆ ਸਾਡੀਆਂ ਜ਼ਮੀਨਾਂ ਤੇ ਹਮਲੇ ਦੇ, ਉਹਦੇ ਨਾਲੋਂ ਇਹਨਾਂ ਦੇ ਬੈਰੀਕੇਡ ਵੱਡੇ ਨਹੀਂ ਹੋਣਗੇ। ਲੋਕਾਂ ਨੇ ਪਹਿਲਾਂ ਵੀ ਲੋਈਆਂ ਨਾਲ ਬੰਨ੍ਹ ਕੇ ਪਾਸੇ ਕਰਤੇ ਸੀ ਤੇ ਹੁਣ ਵੀ ਲੋਈਆਂ ਨਾਲ ਬੰਨ੍ਹ ਕੇ ਪਾਸੇ ਕਰਨਗੇ।
ਲੱਗਦਾ ਸਰਕਾਰ ਧੱਕੇਸ਼ਾਹੀ ਕਰ ਸਕਦੀ, ਜ਼ਬਰ ਜ਼ੁਲਮ ਕਰ ਸਕਦੀ ਹੈ?
ਜਿੰਨਾ ਵੀ ਸਰਕਾਰ ਜ਼ਬਰ ਕਰੂਗੀ, ਓਨਾ ਹੀ ਜਿੱਤ ਵਾਲੇ ਬੰਨੇ ਵਧਾਂਗੇ, ਕਿਉਂਕਿ ਸਰਕਾਰਾਂ ਦਾ ਜ਼ਬਰ ਹੀ ਜਿਹੜਾ ਵਾ ਉਹ ਜਿੱਤ ਵਾਲੇ ਬੰਨੇ ਲੈ ਕੇ ਜਾਂਦਾ ਵਾ। ਲੋਕਾਂ ਦਾ ਸਬਰ ਵੱਡਾ ਵਾ, ਲੋਕ ਵੱਡੇ ਹੁੰਦੇ, ਲੋਕ ਜਿੱਤਣਗੇ।
13 ਫਰਵਰੀ ਨੂੰ ਤੁਸੀਂ ਕੂਚ ਕਰੋਗੇ, ਕਿੰਨੀ ਦੇਰ ਤੱਕ ਧਰਨਾ ਜਿਹੜਾ ਦਿੱਲੀ ਜਾਰੀ ਰਹਿਣਾ?
ਵੇਖੋ, ਇੱਥੋਂ ਜਾਣ ਦਾ ਕੂਚ 13 ਦਾ ਐਲਾਨ ਵਾ। ਇਹ ਸਰਕਾਰ ਦੇ ਪਾਲੇ 'ਚ ਗੇਂਦ ਆ ਵੀ ਕਿੰਨਿਆਂ ਦਿਨਾਂ ਦੇ ਵਿੱਚ ਜਿਹੜੇ ਮੰਗ ਪੱਤਰ ਗਵਰਨਰ ਰਾਹੀਂ ਚਲੇ ਗਏ ਆ, ਪੰਜਾਬ ਸਰਕਾਰ ਰਾਹੀਂ ਚਲੇ ਗਏ ਆ, ਉਹਨਾਂ ਤੇ ਕਿੰਨੀ ਦੇਰ ਦੇ ਵਿੱਚ ਅਮਲ ਕਰਨਾ ਵਾ, ਅਮਲ ਦੇ ਵਿੱਚ ਲਿਆ ਕੇ ਸਾਰਾ ਕੁਝ ਨਿਬੜਨਾ।
ਪੰਜਾਬ ਸਰਕਾਰ ਦੇ ਰਵੱਈਏ ਬਾਰੇ ਕੀ ਕਹੋਗੇ ਹੁਣ ਤੱਕ ਦੇ?
ਪੰਜਾਬ ਸਰਕਾਰ ਦਾ ਰਵੱਈਆ ਜਿਹੜਾ ਉਹ ਕੇਂਦਰ ਪੱਖੀ ਹੋਵੇ, ਸਾਨੂੰ ਚੰਗਾ ਰਹੂਗਾ, ਕਿਉਂਕਿ ਅਸੀਂ ਕਹਿੰਦੇ ਆ, ਚਾਹੁੰਦਾ ਆ ਵੀ ਇਹ ਸਰਕਾਰਾਂ ਜਿਹੜੀਆਂ ਵਾ, ਭਾਵੇਂ ਸਟੇਟ ਦੀ ਆ ਭਾਵੇਂ ਦੇਸ਼ ਦੀ ਆ, ਸਾਰੀਆਂ ਕਾਰਪੋਰੇਟ ਲਈ ਕੰਮ ਕਰ ਰਹੀਆਂ ਵਾ ਤੇ ਕਾਰਪੋਰੇਟ ਦੇ ਮਗਰ ਜਿਹੜਾ ਵਾ ਉਹ ਸਿਸਟਮ ਬੈਠਾ ਵਾ, ਵਿਸ਼ਵ ਵਪਾਰ ਸੰਸਥਾ, ਉਹਦੇ ਲਈ ਕੰਮ ਕਰਦੇ ਆ। ਸੋ ਜੇ ਇਹਨੇ ਉਹਨਾਂ ਲਈ ਕੰਮ ਕਰਨਾ, ਫਿਰ ਸਾਡੀਆਂ ਵੋਟਾਂ ਦੀ ਝਾਕ ਨਾ ਰੱਖੋ, ਬਹੁਤ ਵੱਡੀ ਵੋਟਾਂ ਦੇ ਤੌਰ ਤੇ ਤਬਾਹੀ ਮਚੂਗੀ 2024 ਚ। ਹਾਂਜੀ,
ਪਿੰਡਾਂ 'ਚ ਵਿਰੋਧ ਕੀਤਾ ਜਾਵੇਗਾ ਬੀਜੇਪੀ ਦਾ?
ਵੇਖੋ, ਅਸੀਂ ਸਾਰੀਆਂ ਸਿਆਸੀ ਧਿਰਾਂ ਨੂੰ ਅਪੀਲ ਕਰਾਂਗੇ, ਪਿੰਡਾਂ ਦੇ ਵਿੱਚ ਬੀਜੇਪੀ ਵਾਲੇ ਜਿਹੜੇ ਆ ਉਹ ਵੀ ਪਰਿਵਾਰਾਂ ਚੋਂ ਆ, ਜਿਹੜੇ ਕਾਂਗਰਸ ਆ, ਅਕਾਲੀ ਆ, ਆਮ ਆਦਮੀ ਵਾਲੇ ਪਰਿਵਾਰਾਂ ਚੋਂ ਆ। ਅਸੀਂ ਕਹਿੰਦੇ ਵੱਡਾ ਦੁਸ਼ਮਣ ਜਿਹੜਾ ਵਾ ਉਹ ਦਿੱਲੀ ਜਾਂ ਚੰਡੀਗੜ੍ਹ ਰਹਿੰਦਾ ਵਾ, ਉਹਦੇ ਵੱਲੇ ਧਿਆਨ ਕਰੀਏ।
ਮੋਦੀ ਨੂੰ ਚੇਤਾਵਨੀ ਹੈ ਇਸ ਭਰਾਵੇ ਦੇ ਥਰੂ ਜਿਹੜਾ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਮੰਨੀਆਂ ਸੀਗੀਆਂ, ਉਹਨਾਂ ਨੂੰ ਲਾਗੂ ਨਹੀਂ ਕੀਤਾ, ਵਿਸ਼ਵਾਸ ਕੀਤਾ ਕਿਸਾਨਾਂ ਦੇ ਨਾਲ ਵਿਸ਼ਵਾਸਘਾਤ ਕੀਤਾ। ਜਾਂ ਤਾਂ ਮੰਨ ਲਵੇ, ਨਹੀਂ ਤਾਂ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕਿਸਾਨ ਜਿਹੜੇ ਆ ਉਹ ਮੌਤ ਤੋਂ ਨਹੀਂ ਡਰਦੇ, ਚਾਹੇ ਸ਼ਹੀਦੀ ਦੇਣੀ ਪਵੇ, ਅਸੀਂ ਆਪਣੇ ਹੱਕ ਜਿਹੜੇ ਲਾਗੂ ਕਰਾ ਕੇ ਰਵਾਂਗੇ।
ਪਰ ਸਰ, ਜਿੱਥੇ ਕਿਸਾਨ ਬੈਠੇ ਹੋਏ ਨੇ, ਪਰ ਉੱਥੇ ਲੰਬੇ ਸਮੇਂ ਤੋਂ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ ਨਰਿੰਦਰ ਮੋਦੀ ਨੇ, ਉਹ ਮੁੱਕਰਦਾ ਕਿਉਂ ਨਹੀਂ? ਨੀਤੀ ਕੀ ਪੰਜਾਬ ਵਾਸਤੇ?
ਦੇਖੋ ਜੀ, ਉਹ ਜਿੱਦਾਂ ਦੂਜੀਆਂ ਸਟੇਟਾਂ ਦੇ ਵਿੱਚ ਕਬਜ਼ਾ ਉਹਨੇ ਕੀਤਾ, ਕਬਜ਼ਾ ਹੀ ਮੈਂ ਕਹਾਂਗਾ ਕਿਉਂਕਿ ਈਵੀਐਮ ਮਸ਼ੀਨ ਦੇ ਰਾਹੀਂ ਸੈਟਿੰਗ ਕਰਕੇ ਜਿੱਤ ਜਾਂਦਾ ਆ, ਉਦਾਂ ਹੀ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦਾ ਹੈ, ਕਿਉਂਕਿ ਪੰਜਾਬ ਦੇ ਲੋਕ ਜੁਝਾਰੂ ਇੱਕ ਸੰਘਰਸ਼ ਲੜਨ ਵਾਲੇ ਲੋਕ ਨੇ। ਉਹਨਾਂ ਨੂੰ ਪਤਾ ਪੰਜਾਬ ਹੀ ਸਿਰ ਚੁੱਕਦਾ, ਜੇ ਪੰਜਾਬ ਨੂੰ ਦਬਾ ਲਿਆ ਜਾਵੇ ਤੇ ਅਸੀਂ ਪੂਰਾ ਇੰਡੀਆ ਫਤਿਹ ਕਰ ਲਾਂਗੇ, ਪਰ ਇਹ ਪੰਜਾਬ ਨਹੀਂ ਦਬੂਗਾ। ਇਹ ਪੰਜਾਬ ਹੈ, ਗੁਰੂਆਂ ਤੋਂ ਲੈ ਕੇ ਵੀ ਇਹ ਪੰਜਾਬ ਸੰਘਰਸ਼ ਲੜਦਾ, ਸੰਘਰਸ਼ ਲੜੂਗਾ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।